ਇਹ ਸਿਰਫ ਅਸੀਂ 15 ਦਿਨਾਂ ਦੇ ਵਿੱਚ ਨਸ਼ਾ ਛੁਡਾਈ ਦਾ। ਟੋਟਲ ਸਾਡਾ ਕੋਰਸ ਜਿਹੜਾ ਸਿਰਫ 15 ਦਿਨ ਦਾ ਹੈ। ਓਕੇ। ਪਹਿਲੇ ਦਿਨ ਨਸ਼ਾ ਬੰਦ ਕਰ ਦਈਦਾ। ਠੀਕ ਹੈ। ਇਹ ਕੈਪਸੂਲ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਤੇ 15 ਦਿਨਾਂ ਬਾਅਦ ਦਵਾਈ ਦੀ ਵੀ ਲੋੜ ਨਹੀਂ ਪੈਂਦੀ। ਹੁਣ ਕਾਲੇ ਪੀਲੀਏ ਦੀ ਗੱਲ ਏ, ਲੋਕ ਕਹਿੰਦੇ ਨੇ ਕਾਲਾ ਪੀਲੀਆ ਨੇ ਮਤਲਬ ਨਿਕਲਦਾ ਨਹੀਂ ਸਰੀਰ ਚੋਂ ਜਾਂ ਲੰਬੀ ਦਵਾਈ ਖਾਣੀ ਪੈਂਦੀ, ਅਸੀਂ ਸਿਰਫ 1 ਮਹੀਨਾ ਖਵਾਣੇ।
ਕਾਲੇ ਪੀਲੀਏ ਦੀ?
ਕਾਲੇ ਪੀਲੀਏ ਦੀ ਗਰੰਟੀ ਭਰਿਆ ਇਲਾਜ, 1 ਮਹੀਨੇ ਬਾਅਦ ਟੈਸਟ ਕਰਾ ਲਓ, ਵਧੀਆ ਹੋਇਆ ਹੁੰਦਾ।
ਠੀਕ ਹੈ।
ਤੇ ਜਦੋਂ ਇਸ ਤਰ੍ਹਾਂ ਅਸੀਂ ਮੈਡੀਸਨ ਦਿੰਨੇ ਆ, ਧੌਂਤ ਵੀ ਬੰਦ ਹੋ ਜਾਂਦੀ ਹੈ। ਲੋਕਾਂ ਦੇ ਨਾਈਟ ਫਾਲ ਹੁੰਦੇ ਨੇ, ਜਿਹਨੂੰ ਸੁਪਨ ਦੋਸ਼ ਵੀ ਪੰਜਾਬੀ 'ਚ ਕਿਹਾ ਜਾਂਦਾ ਹੈ, ਉਹ ਵਾਰ-ਵਾਰ ਹੋਣ ਦੇ ਕਾਰਨ ਨਮਰਦੀ ਵਾਲੇ ਪਾਸੇ ਬੱਚੇ ਲਗੇ ਜਾ ਰਹੇ ਨੇ ਤੇ ਢਿੱਲੇਪਨ ਦਾ ਸ਼ਿਕਾਰ ਹੋ ਜਾਂਦੇ ਨੇ।
ਠੀਕ ਹੈ।
ਤੇ ਉਹ ਬਿਲਕੁਲ ਠੀਕ ਹੋ ਜਾਂਦਾ ਜਦੋਂ ਮੈਡੀਸਨ ਦੇਈ। ਬਵਾਸੀਰ ਨੂੰ ਲੈ ਲਈਏ, ਠੀਕ ਹੈ। ਲੋਕ ਮੋਹਕਿਆਂ ਦੇ ਸ਼ਿਕਾਰ ਨੇ, ਉੱਥੋਂ ਬਲੱਡ ਆਉਂਦਾ ਰਹਿੰਦਾ ਹੈ ਤੇ ਉਹ ਅਸੀਂ ਖਵਾਈ ਦੀ ਹੈ 15 ਕੁ ਦਿਨ ਦਵਾਈ ਬਿਲਕੁਲ। ਗਿੜਕ ਕੱਢ ਕੇ ਤੇ ਲੌਂਗ ਜਿਹੜਾ ਹੈ ਉਹਨੂੰ ਵਿੱਚ ਪਾ ਦੇਣਾ ਹੈ।
ਠੀਕ ਹੈ।
ਗਿੜਕ ਵਾਲੀ ਥਾਂ ਤੇ।
ਠੀਕ ਹੈ।
ਤੇ ਇਹਨੂੰ ਮੱਖਣ ਦੇ ਨਾਲ ਲਬੇੜਨਾ ਹੈ।
ਅੱਛਾ, ਲਬੇੜਨਾ ਜੀ।
ਹਾਂ, ਮੱਖਣ ਦੇ ਨਾਲ ਐਵੇਂ ਮੱਖਣ ਲਾ ਕੇ ਉੱਪਰ।
ਠੀਕ ਹੈ।
ਘੱਟੋ ਘੱਟ ਇੰਨਾ ਮੱਖਣ ਹੋਣਾ ਚਾਹੀਦਾ।
ਕਿਆ ਬਾਤ।
ਠੀਕ ਹੈ। ਉਹ ਪੇਸ਼ੈਂਟ ਜਿਹੜਾ ਹੈ ਉਹ ਡੇਲੀ ਖਾ ਲਵੇ।
ਠੀਕ ਹੈ।
ਤੇ ਨਜ਼ਾਰਾ ਬੱਝੇਗਾ। ਔਰ ਡੇਲੀ ਇੱਕ ਲੈਣਾ ਸਵੇਰੇ ਖਾਲੀ ਪੇਟ। ਤੇ ਅਸੀਂ ਨਾਲੋਂ ਨਾਲ ਉਹਨਾਂ ਦਾ ਟਾਈਮ ਪਾਸ ਵੀ ਕਰਾਈ ਦਾ। ਇਹ ਨਹੀਂ ਆਖੀ ਦਾ ਵੀ ਉਹ ਮਹੀਨੇ ਬਾਅਦ ਹੀ ਜਾ ਕੇ ਉਹਨੂੰ ਅਸਰ ਹੋਏਗਾ। ਮਹੀਨਾ ਕਦੋਂ ਆਇਆ ਅਗਲੇ ਲਈ?
ਠੀਕ ਹੈ।
ਜਿਹੜਾ ਅੱਜ ਬਿਮਾਰ ਹੈ ਉਹਨੂੰ ਮਹੀਨਾ ਕਦੋਂ ਆਇਆ?
ਠੀਕ ਹੈ।
ਇਸ ਕਰਕੇ ਅਸੀਂ ਪਹਿਲੇ ਦਿਨ ਤੋਂ ਰਿਜ਼ਲਟ ਦਿੰਨੇ ਆ।
ਠੀਕ ਹੈ।
ਔਰ ਪੇਸ਼ੈਂਟ ਨੂੰ ਪਰਮਾਨੈਂਟ ਠੀਕ ਕਰਨ ਵਾਸਤੇ ਨਾਲ ਮੈਡੀਸਨਾਂ ਬਾਕੀ ਵੀ ਦੇ ਦੀਆਂ ਨੇ।
ਓਕੇ।
ਔਰ ਪੱਕਾ ਠੀਕ ਹੋ ਜਾਂਦਾ। ਕੁਛ ਖੁਰਾਕਾਂ ਦਾ ਕਾਰਨ ਹੈਗਾ ਤੇ ਹਵਾ ਦੇ ਵਿੱਚ ਪ੍ਰਦੂਸ਼ਣ ਦਾ ਬੜਾ ਵੱਡਾ ਕਾਰਨ ਬਣਦਾ ਪਿਆ।
ਓਕੇ।
ਉਹਦੇ ਕਰਕੇ ਸਰੀਰ ਨੂੰ ਮਤਲਬ ਜ਼ਰੂਰੀ ਤੱਤ ਜਿਹੜੇ ਨੇ ਉਹ ਪੂਰੇ ਨਹੀਂ ਮਿਲ ਰਹੇ। ਉਹਦੀ ਵਜ੍ਹਾ ਕਰਕੇ ਸੈਕਸ ਵੀਕਨੈਸ ਆ ਜਾਣੀ, ਸਰੀਰਕ ਵੀਕਨੈਸ ਆ ਜਾਣੀ, ਐਵੇਂ ਸਰੀਰ ਥੱਕਿਆ ਥੱਕਿਆ ਰਹਿਣਾ, ਕਦੇ ਲੱਤਾਂ ਪੀੜ ਕਰੀ ਜਾਣੀਆਂ। ਲੱਤਾਂ ਪੀੜ ਵਾਲੇ ਤਾਂ ਬਹੁਤ ਪੇਸ਼ੈਂਟ ਆ ਔਰ ਸੈਕਸ ਵਾਲੇ ਵੀ ਬਹੁਤ ਪੇਸ਼ੈਂਟ ਆ। 70% ਪੇਸ਼ੈਂਟ ਇਸ ਟਾਈਮ ਬਣ ਗਿਆ ਹੈ, ਹਰ ਬੰਦਾ ਜਿਹੜਾ ਹੈ ਸੈਕਸ ਦਾ ਰੋਗੀ ਬਣ ਗਿਆ ਹੈ, ਨਮਰਦੀ ਦਾ। ਹਾਂ, ਗੁਪਤ ਰੋਗਾਂ ਦੇ ਜਿਹੜੇ ਪੇਸ਼ੈਂਟ ਨੇ ਬਹੁਤ ਜ਼ਿਆਦਾ ਵੱਧ ਰਹੇ ਨੇ। ਔਰ ਨਿੱਕੀ ਉਮਰ ਤੋਂ ਲੈ ਕੇ, ਅਜੇ ਜਵਾਨੀ ਚੜ੍ਹੀ ਹੁੰਦੀ ਹੈ ਤੇ ਉਹ ਹੱਥ ਰਸੀ ਵਾਲੇ ਪਾਸੇ ਆ ਜਾਂਦੇ ਨੇ। ਤੇ ਉਹਦੀ ਵਜ੍ਹਾ ਕਰਕੇ ਨਾੜਾਂ ਸਾਰੀਆਂ ਮਰ ਜਾਂਦੀਆਂ ਨੇ, ਜਿਹਦੇ ਕਾਰਨ ਉਹਨਾਂ ਨੂੰ ਫਿਰ ਮਤਲਬ ਉਹਨਾਂ ਨੂੰ ਕਰੰਟ ਨਹੀਂ ਆਉਂਦਾ, ਜਾਂ ਇਹ ਕਹਿ ਲਓ ਕਿ ਮਤਲਬ ਸਟੈਂਡਿੰਗ ਜਿਹੜੀ ਉਹਨਾਂ ਦੀ ਖਤਮ ਹੋ ਜਾਂਦੀ ਹੈ। ਤੇ ਕਈ ਤਾਂ ਵਿਚਾਰੇ ਵਿਆਹ ਹੀ ਨਹੀਂ ਕਰਵਾਉਂਦੇ ਡਰਦੇ, ਮਾਂ ਪਿਓ ਨੂੰ ਦੱਸਦੇ ਨਹੀਂ, ਆਸੇ ਪਾਸੇ ਦਵਾਈ ਥੋੜ੍ਹੀ ਬਹੁਤੀ ਲੈਂਦੇ ਰਹਿੰਦੇ ਆ, ਪਰ ਗੱਲ ਨਹੀਂ ਮੰਨਦੇ। ਤਾਂ ਅਸੀਂ ਕਹਿੰਦੇ ਹਾਂ ਸਾਨੂੰ ਆਣ ਕੇ ਮਿਲੋ, ਜੇਕਰ ਕਿਸੇ ਪੇਸ਼ੈਂਟ ਨੂੰ ਏਦਾਂ ਦੀ ਪ੍ਰੋਬਲਮ ਹੈ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ।
ਠੀਕ ਹੈ।
ਤੇ ਫਿਰ ਵੀ ਮੈਂ ਨੁਸਖਾ ਇੱਕ ਦੱਸਣ ਲੱਗਾ, ਉਹਨੂੰ ਯੂਜ਼ ਕਰ ਲੈਣ।
ਜੀ, ਜੀ, ਜੀ।
ਤੇ ਉਮੀਦ ਹੈ ਕਿ ਇਸ ਨੁਸਖੇ ਦੇ ਨਾਲ ਹੀ ਉਹ ਠੀਕ ਹੋ ਜਾਣਗੇ।
ਠੀਕ ਹੈ।
ਜੇ ਬਾਈ ਚਾਂਸ 10 ਦਿਨ ਖਾਣ ਤੋਂ ਬਾਅਦ ਜੇ ਉਹਨਾਂ ਨੂੰ ਫਰਕ ਨਹੀਂ ਪੈ ਰਿਹਾ, ਤਾਂ ਫਿਰ ਸਾਡੇ ਨਾਲ ਕੰਟੈਕਟ ਕਰਨ, ਫਿਰ ਅਸੀਂ ਤਾਂ ਮੈਡੀਸਨ ਉਹਨਾਂ ਨੂੰ ਵਿਖਾਉਂਦੇ ਹਾਂ ਜਾਂ ਦਿੰਦੇ ਹਾਂ। ਠੀਕ ਹੋ ਜਾਏਗਾ, ਗੱਲ ਹੀ ਕੋਈ ਨਹੀਂ।
جدوں ماں پیو فیر ਜ਼ੋਰ ਪਾਉਂدا اے ਤੇ فیر ਬੱਚੇ نا ਵਿਆਹ ਲਈ ਤਾਂ ਰਾਜ਼ੀ ਹੋ ਜਾਂਦੇ ਨੇ، ਪਰ ਉਹਨਾਂ ਨੂੰ ਜਦੋਂ ਕਮਜ਼ੋਰੀ ਮਹਿਸੂਸ ਹੁੰਦੀ ਏ ਤੇ ਫੇਰ ਉਹ ਇੱਧਰ ਉੱਧਰ ਟੱਕਰਾਂ ਮਾਰਦੇ ਆ ਵੀ ਹੁਣ ਕੀ ਕਰੀਏ। ਤੇ ਚਲੋ, ਜਦੋਂ ਸਾਡੀ ਵੀਡੀਓ ਵੇਖਦੇ ਨੇ, ਸਾਡੇ ਤੱਕ ਪਹੁੰਚ ਕਰਦੇ ਆ, ਤੇ ਅਸੀਂ ਤਾਂ ਪੇਸ਼ੈਂਟ ਨੂੰ ਕਹਿੰਦੇ ਆਂ, ਕੋਈ ਗੱਲ ਨਹੀਂ, ਭਾਵੇਂ 2 ਦਿਨ ਰਹਿ ਗਏ ਹੋਣ, ਤਦ ਵੀ ਸਾਡੇ ਨਾਲ ਕਰ ਲੈ, ਸਿਰਫ 2 ਦਿਨ।
ਕਿੰਨੇ ਦਿਨ ਜੀ?
2 ਦਿਨ ਪਹਿਲਾਂ ਪੇਸ਼ੈਂਟ ਆ ਜਾਵੇ, ਮੈਰਿਜ ਰੱਖ ਕੇ, ਮੈਰਿਜ 'ਚ 2 ਦਿਨ ਰਹਿ ਜਾਣ। ਅੱਛਾ। ਤਦ ਵੀ ਜੇ ਉਹ ਸਾਡੇ ਕੋਲ ਪਹੁੰਚਦਾ ਐ, ਤਾਂ ਅਸੀਂ ਉਹਨਾਂ ਦੀ ਜਿਹੜੀ ਮਤਲਬ ਮੈਰਿਜ ਵਾਲੀ ਐ, ਗ੍ਰਹਿਸਥੀ ਜੀਵਨ ਜਿਹੜਾ ਐ, ਅਸੀਂ ਉਹਨਾਂ ਦਾ ਲੋਹੇ ਵਰਗਾ ਬਣਾ ਦਿੰਦੇ। ਅੱਛਾ। ਤੇ ਇਹ ਜੇਹੜੀਆਂ ਪੇਸ਼ੈਂਟ ਨੂੰ ਅਸੀਂ ਇਹ ਦਿੰਦੇ ਆਂ, ਤੇ ਇਹਦੇ ਨਾਲ ਇਹਦਾ ਕੰਬੀਨੇਸ਼ਨ ਐ, ਇਹਨੂੰ ਨਾਲ ਰਲਾਈ ਦਾ ਐ। ਓਕੇ। ਠੀਕ ਐ ਜੀ, ਇਹ ਗੋਲੀ ਬਹੁਤ ਵਧੀਆ ਐ। ਅੱਛਾ। ਇਹਨੂੰ ਅਸੀਂ ਤਿਆਰ ਕੀਤਾ ਐ, ਉੱਪਰ ਅਸੀਂ ਇਹਦੇ ਚਾਂਦੀ ਚੜ੍ਹਾਈ ਹੋਈ ਐ। ਤੇ ਬਹੁਤ ਵਧੀਆ ਰਿਜ਼ਲਟ ਨੇ। ਇਹ ਨੁਸਖਾ ਐ, ਜੇਕਰ ਜਦੋਂ ਅਸੀਂ ਪੇਸ਼ੈਂਟ ਨੂੰ ਦਿੰਦੇ ਆਂ, ਜਿਨ੍ਹਾਂ ਦੀ ਟਾਈਮਿੰਗ ਜ਼ੀਰੋ ਐ, ਬਹੁਤੇ ਪੇਸ਼ੈਂਟ ਤਾਂ ਜ਼ੀਰੋ। ਇਸ ਟਾਈਮ ਦੀ ਪੇਸ਼ੈਂਟਾਂ ਦੀ ਹਾਲਤ ਪਤਾ ਕੀ ਐ? ਜੀ। ਧਾਤ ਗਿਰੀ ਜਾਣੀ, ਟਾਈਮਿੰਗ ਜਿਹੜੀ ਬਿਲਕੁਲ ਜ਼ੀਰੋ, ਸੁਪਨ ਦੋਸ਼ ਹੋਈ ਜਾਣਾ, ਟਾਈਮਿੰਗ 1 ਤੋਂ 2 ਮਿੰਟ ਵੱਧ ਨਹੀਂ ਹੈਗੀ ਪੇਸ਼ੈਂਟ ਦੀ।
ਠੀਕ ਐ।
ਤੇ ਉਹ ਫਿਰ ਇਸੇ ਮੈਡੀਸਨ ਦੇ ਨਾਲ ਜਿਹੜੀ ਇਹ ਟਾਈਮਿੰਗ ਜਿਹੜੀ ਐ, ਉਹ ਬਹੁਤ ਜ਼ਿਆਦਾ ਵੱਧ ਜਾਂਦੀ। ਓਕੇ। ਕਈ ਕਈ ਤਾਂ ਪੇਸ਼ੈਂਟ ਸਾਨੂੰ ਇਹ ਕਹਿੰਦੇ ਆ ਵੀ ਇਹ ਖਵਾ ਕੇ ਦਿੱਤਾ ਐ, ਸਾਡੀ ਸਾਰੀ ਰਾਤ ਹੀ ਐਵੇਂ ਲੰਘ ਗਈ। ਹਾਂਜੀ, ਬਿਲਕੁਲ ਹੱਲ ਐ। ਜਿਹੜੇ ਬੱਚੇ ਇਸੇ ਕਾਰਨ ਹੀ, ਬਹੁਤ ਬੱਚੇ ਮਤਲਬ ਇਸ ਮਤਲਬ ਗੁਪਤ ਰੋਗ ਦੇ ਕਾਰਨ, ਮਰਦੀ ਦੇ ਕਾਰਨ, ਢਿੱਲੇਪਨ ਦੀ ਪ੍ਰੋਬਲਮ ਦੀ ਵਜ੍ਹਾ ਕਰਕੇ, ਟਾਈਮਿੰਗ ਦੀ ਪ੍ਰੋਬਲਮ ਦੀ ਵਜ੍ਹਾ ਕਰਕੇ ਨਸ਼ੇ ਦਾ ਸਹਾਰਾ ਲੈਣ ਲੱਗ ਪੈਂਦੇ ਆ। ਅਸੀਂ ਉਹਨਾਂ ਵਾਸਤੇ ਇੱਕ ਮੈਡੀਸਨ ਤਿਆਰ ਕੀਤੀ ਐ ਨਸ਼ਾ ਛੱਡਣ ਤੋਂ। ਅੱਛਾ। ਹਾਂ, ਆਹ ਵੇਖੋ, ਆਹ ਕੈਪਸੂਲ ਨੇ ਜਿਹੜੇ ਅਸੀਂ ਨਸ਼ਾ ਛਡਾਉਣ ਵਾਸਤੇ ਦਿੰਦੇ ਆਂ। ਇਹ ਸਿਰਫ ਅਸੀਂ 15 ਦਿਨਾਂ ਦੇ ਵਿੱਚ ਨਸ਼ਾ ਛਡਾਈ ਦਾ। ਟੋਟਲ ਸਾਡਾ ਕੋਰਸ ਜਿਹੜਾ ਸਿਰਫ 15 ਦਿਨ ਦਾ ਐ। ਓਕੇ। ਪਹਿਲੇ ਦਿਨ ਨਸ਼ਾ ਬੰਦ ਕਰ ਦਈ ਦਾ, ਠੀਕ ਐ। ਇਹ ਕੈਪਸੂਲ ਸ਼ੁਰੂ ਹੋ ਜਾਂਦੇ ਆ।
ਠੀਕ ਐ।
ਤੇ 15 ਦਿਨਾਂ ਬਾਅਦ ਦਵਾਈ ਦੀ ਵੀ ਲੋੜ ਨਹੀਂ ਪੈਂਦੀ। ਐਵੇਂ ਬੱਚੇ ਘਰੇ ਬੈਠੇ ਹੀ ਕਹਿ ਛੱਡਦੇ ਨੇ ਵੀ ਸਾਡੇ ਕੋਲੋਂ ਇਹ ਨਸ਼ਾ ਛੱਡੀਂਦਾ ਨਹੀਂ, ਜੇ ਲੱਗ ਜਾਵੇ ਤੇ ਛੱਡਿਆ ਨਹੀਂ ਜਾ ਸਕਦਾ। ਅਸੀਂ ਤਾਂ ਇਹ ਗੱਲ ਦਾਅਵੇ ਨਾਲ ਕਹਿੰਦੇ ਆਂ ਕਿ ਆਵੇ ਕੋਈ, 15 ਦਿਨਾਂ ਦੇ ਵਿੱਚ ਛਡਾਣੇ ਆ। ਪਹਿਲੇ ਦਿਨ ਤੋਂ ਨਸ਼ਾ ਬੰਦ ਕਰ ਦਈ ਦਾ ਤੇ 15 ਦਿਨਾਂ ਬਾਅਦ ਸਾਨੂੰ ਦਵਾਈ ਵੀ ਨਹੀਂ ਅਸੀਂ ਖਵਾਉਂਦੇ ਪੇਸ਼ੈਂਟ ਨੂੰ ਵੀ ਦਵਾਈ ਬੰਦ ਹੋ ਜਾਂਦੀ। ਮਨ ਤਾਂ ਉਹਨੂੰ ਬਣਾਉਣਾ ਹੀ ਪਏਗਾ, ਕਿਉਂਕਿ ਮਨ ਜੇਕਰ ਨਹੀਂ ਬਣਾਏਗਾ ਤਾਂ ਉਹ ਕੀ ਕਰੇਗਾ, ਨਾਲ ਸਾਡੀ ਮੈਡੀਸਨ ਖਾਧੀ ਜਾਏਗਾ, ਨਾਲ ਘਰੇ ਨਸ਼ਾ ਖਾਧੀ ਜਾਏਗਾ। ਇਸ ਤਰ੍ਹਾਂ ਨਹੀਂ, ਜਿਹਨੇ ਸਾਡੇ ਕੋਲ ਆਣਾ ਐ, ਮਨ ਬਣਾ ਕੇ ਆਵੇ, ਭਾਵੇਂ ਉਹ ਚਿੱਟੇ ਦਾ ਸ਼ਿਕਾਰ ਹੋਵੇ, ਭਾਵੇਂ ਉਹ ਗੋਲੀਆਂ ਖਾਂਦਾ ਹੋਵੇ, ਮਤਲਬ ਮੈਡੀਕਲ ਨਸ਼ਾ ਕਿਸੇ ਵੀ ਤਰ੍ਹਾਂ ਦਾ। ਅੱਜ ਕੱਲ੍ਹ ਲੋਕ, ਬੱਚੇ ਜਿਹੜੇ ਨੇ, ਪ੍ਰੈਗਾ ਕੈਪਸੂਲ ਬਹੁਤ ਖਾਂਦੇ ਪਏ ਨੇ ਔਰ ਜੀਭ ਵਾਲੀਆਂ ਗੋਲੀਆਂ ਬਹੁਤ ਖਾ ਰਹੇ ਨੇ। ਤੇ ਉਹਦੇ ਤੋਂ ਇਲਾਵਾ ਅਫੀਮ ਦੇ ਸ਼ਿਕਾਰ ਨੇ ਪੇਸ਼ੈਂਟ ਔਰ ਚਿੱਟੇ ਦਾ ਤਾਂ ਸ਼ਿਕਾਰ ਹੈਗੇ ਹੈਗੇ, ਇੱਥੋਂ ਤੱਕ ਇੰਜੈਕਸ਼ਨ ਜਿਹੜੇ ਲਾ ਰਹੇ ਨੇ ਨਾ, ਉਹਨਾਂ ਦਾ ਵੀ ਕੋਰਸ 15 ਦਿਨਾਂ ਦਾ ਹੀ ਹੈ। ਹਾਂ, ਬਿਲਕੁਲ ਜੀ, ਮੁੜ ਕੇ ਲਿਆਉਣਾ ਔਖਾ ਹੈ, ਪਰ ਸਾਡੇ ਵਾਸਤੇ ਤਾਂ ਕੋਈ ਔਖਾ ਨਹੀਂ। ਅਸੀਂ ਤਾਂ ਕਹਿੰਦੇ ਹਾਂ, ਹਾਂ, ਅਸੀਂ ਕਿਉਂਕਿ ਉਹਦੀ ਉਮਰਾਂ ਜਿਹੜੀ ਹੈ ਬਹੁਤ ਘੱਟ ਹੁੰਦੀ ਹੈ ਉਸ ਪੇਸ਼ੈਂਟ ਦੀ। ਉਹ ਕਾਰਨ ਕੀ ਹੈ? ਜਿਸ ਦਿਨ, ਕਿਉਂਕਿ ਉਹਨੇ ਮਿੰਤੀ ਨਹੀਂ ਕਰਨੀ ਡੋਜ਼ ਲੈਣ ਲੱਗਿਆਂ, ਉਹਨੇ ਉਹ ਇੱਕ ਤਾਂ ਪੁਰਾਣੀਆਂ ਸਰਿੰਜਾਂ ਯੂਜ਼ ਕਰਦੇ ਆ। ਇੱਕ ਸਰਿੰਜ ਉਹਨਾਂ ਦੇ ਹੱਥ 'ਚ ਕਿਤੇ ਆ ਗਈ, ਉਹਨਾਂ ਜਿੰਨਾ ਚਿਰ ਉਹ ਟੁੱਟ ਨਾ ਜਾਵੇ, ਖਤਮ ਨਾ ਹੋ ਜਾਏ, ਓਨਾ ਚਿਰ ਉਹਨੂੰ ਉਹਨਾਂ ਸੁੱਟਣਾ ਨਹੀਂ। ਉਸੇ ਪੁਰਾਣੀ ਸਰਿੰਜ ਨੂੰ ਹੀ ਵਾਰ-ਵਾਰ ਯੂਜ਼ ਕਰੀ ਜਾਣਾ, ਵਾਰ-ਵਾਰ ਯੂਜ਼ ਕਰੀ ਜਾਣਾ। ਉਹਦੇ ਤੋਂ ਫਿਰ ਕਾਲਾ ਪੀਲੀਆ ਸ਼ੁਰੂ ਹੁੰਦਾ ਹੈ। ਹੁਣ ਕਾਲੇ ਪੀਲੀਏ ਦੀ ਗੱਲ ਹੈ, ਲੋਕ ਕਹਿੰਦੇ ਨੇ ਕਾਲਾ ਪੀਲੀਆ ਨੇ ਮਤਲਬ ਨਿਕਲਦਾ ਨਹੀਂ ਸਰੀਰ ਚੋਂ ਜਾਂ ਲੰਬੀ ਦਵਾਈ ਖਾਣੀ ਪੈਂਦੀ, ਅਸੀਂ ਸਿਰਫ 1 ਮਹੀਨਾ ਖਵਾਣੇ।
ਕਾਲੇ ਪੀਲੀਏ ਦੀ?
ਕਾਲੇ ਪੀਲੀਏ ਦੀ ਗਰੰਟੀ ਭਰਿਆ ਇਲਾਜ, 1 ਮਹੀਨੇ ਬਾਅਦ ਟੈਸਟ ਕਰਾ ਲਓ, ਵਧੀਆ ਹੋਇਆ ਹੁੰਦਾ। ਸਾਡੇ ਕੋਲ ਆਯੁਰਵੈਦਿਕ ਮੈਡੀਸਨ ਹੈ, ਪਾਊਡਰ ਹੈ, ਅਸੀਂ ਉਹ ਦਿੰਦੇ ਹਾਂ। ਇੱਕ ਚਮਚਾ ਸਵੇਰੇ ਸ਼ਾਮ ਨੂੰ ਲੈਣਾ ਹੁੰਦਾ। ਕਿਸੇ ਨੂੰ ਤਾਂ ਡੋਜ਼ ਦੇ ਮੁਤਾਬਕ ਅੱਧਾ ਹੀ ਲੈਣਾ ਪੈਂਦਾ, ਅੱਧਾ ਸਵੇਰੇ, ਅੱਧਾ ਸ਼ਾਮ ਨੂੰ।
ਠੀਕ ਹੈ।
ਤੇ ਬਸ 1 ਮਹੀਨੇ ਬਾਅਦ ਅਸੀਂ ਪੇਸ਼ੈਂਟ ਨੂੰ ਕਹਿੰਦੇ ਦੁਬਾਰਾ ਟੈਸਟ ਕਰਾ ਲਓ।
ਤੇ ਉਹ ਕਾਲਾ ਕੋਬਰਾ ਕੀ ਕੰਮ ਕਰਦਾ ਜੀ?
ਇਹ ਕਾਲਾ ਕੋਬਰਾ ਜਿਹੜਾ, ਇਹਦੇ ਬਹੁਤ ਜ਼ਿਆਦਾ ਰਿਜ਼ਲਟ ਮਿਲ ਰਹੇ ਆ ਔਰ ਮਿਲੇ ਵੀ ਨੇ ਪੇਸ਼ੈਂਟਾਂ ਨੂੰ, ਇਸ ਟਾਈਮ ਵੀ ਚੱਲ ਰਿਹਾ ਹੈ। ਤੇ ਮਤਲਬ ਜਿਨ੍ਹਾਂ ਦੇ ਇਹੀ ਕੁੱਲ ਮਿਲਾ ਕੇ ਆ ਕਿ ਜਿਨ੍ਹਾਂ ਨੂੰ ਨਾਮਰਦੀ ਆ ਗਈ ਹੋਈ ਹੈ, ਸਟੈਂਡਿੰਗ ਹੀ ਨਹੀਂ ਹੈਗੀ ਬਿਲਕੁਲ, ਕਰੰਟ ਆ ਹੀ ਨਹੀਂ ਰਿਹਾ, ਤੇ ਉਹ ਛਾਲਾਂ ਮਾਰਦਾ ਜਦੋਂ ਉਹਨੂੰ ਲਗਾਤਾਰ ਦਿੰਦੇ ਆ 1 ਮਹੀਨਾ। ਪਰ ਉਹ ਜ਼ਿਆਦਾ ਡਿੱਗ ਪੈਂਦੇ ਨੇ, ਉਹਦੀ ਵਜ੍ਹਾ ਕਰਕੇ ਨਾੜਾਂ ਉਹਨਾਂ ਦੀਆਂ ਬਹਿ ਜਾਂਦੀਆਂ ਨੇ ਤੇ ਬਲੱਡ ਜਾਂਦਾ ਹੀ ਨਹੀਂ ਅੰਦਰ।
ਠੀਕ ਹੈ।
ਠੀਕ ਹੈ। ਤੇ ਇਹਦੇ ਵਿੱਚ ਕਿਹੜੀ ਕੋਈ ਹੱਡੀ ਹੁੰਦੀ ਹੈ, ਬਲੱਡ ਨੇ ਜਾ ਕੇ ਸਟੈਂਡ ਕਰਨਾ ਹੁੰਦਾ।
ਠੀਕ ਹੈ।
ਤੇ ਉਹ ਫਿਰ ਨਾੜਾਂ ਜਦੋਂ ਬੈਠੀਆਂ ਹੋਈਆਂ, ਬਲੱਡ ਅੰਦਰ ਸਰਕਲ ਹੀ ਨਹੀਂ ਕਰਦਾ।
ਠੀਕ ਹੈ।
ਤੇ ਉਹਦੀ ਵਜ੍ਹਾ ਕਰਕੇ ਤੇ ਉਹਨਾਂ ਵਾਸਤੇ ਅਸੀਂ ਇੱਕ ਤਾਂ ਤੇਲ ਦਿੰਦੇ ਹਾਂ।
ਠੀਕ ਹੈ।
ਇਹ ਤੇਲ ਹੈ, ਇਹਨੂੰ ਅਸੀਂ ਛੋਟੀ ਸੀਸੀ 'ਚ ਵੀ ਪਾ ਦਈਦਾ। ਤੇ ਮਤਲਬ ਇਹ ਆ ਕਿ ਇਹ ਤੇਲ ਨੂੰ ਯੂਜ਼ ਕਰਨ ਦੇ ਨਾਲ ਨਾੜਾਂ ਜਿੰਨੀਆਂ ਹੈਗੀਆਂ ਨੇ ਸਾਰੀਆਂ ਸੈੱਟ ਹੋ ਜਾਂਦੀਆਂ ਨੇ।
ਠੀਕ ਹੈ।
ਤੇ ਦਵਾਈ ਅਸੀਂ ਇਹਨਾਂ ਦੇ ਵਿੱਚੋਂ ਹੀ ਅਸੀਂ ਚੁਣ ਲੈਣੀ। ਸ਼ੂਗਰ ਵਾਸਤੇ ਦਵਾਈ ਖਾਣੀ ਪੈਂਦੀ ਥੋੜ੍ਹੀ ਜਿਹੀ 3 ਮਹੀਨੇ ਲਗਾਤਾਰ। ਅੱਛਾ। ਤੇ ਸ਼ੂਗਰ ਦੀ ਬੜੀ ਵਧੀਆ ਦਵਾਈ ਹੈ ਤੇ ਉਹ ਦੇਈ ਦੀ ਹੈ, ਪਰ ਜੇਕਰ ਉਹ ਚਾਹਵੇ ਕੋਈ ਉਹ ਲੈ ਸਕਦਾ ਹੈ। ਪਰ ਜਿਹੜੀ ਨਾਲ ਜਿਹੜੀ ਆ ਚੱਲਣ ਡਈ ਹੋਈ ਹੈ ਪ੍ਰੋਬਲਮ ਹੁੰਦੀ ਤੇ ਕਮਜ਼ੋਰੀ ਵਾਲੀ ਤੇ ਮਰਦਾਨਾ ਤਾਕਤ ਵਾਸਤੇ ਜਿਹੜੀ ਸਾਡੇ ਕੋਲ ਮੈਡੀਸਨ ਹੈ, ਉਹ ਯੂਜ਼ ਕਰੇ ਤੇ ਲੋਹੇ ਵਰਗਾ ਹੋ ਜਾਂਦਾ। ਉਹ ਸੀਮਨ ਜਿਹੜਾ ਹੈ, ਵੀਰਜ ਜਿਹੜਾ ਹੈ, ਉਹ ਮਾੜਾ ਮਾੜਾ ਨਿਕਲਦਾ ਰਹਿੰਦਾ ਹੈ। ਹਾਂਜੀ। ਤੇ ਪਿਸ਼ਾਬ ਦੇ ਨਾਲ।
ਠੀਕ ਹੈ।
ਤੇ ਜਦੋਂ ਇਸ ਤਰ੍ਹਾਂ ਅਸੀਂ ਮੈਡੀਸਨ ਦਿੰਦੇ ਹਾਂ, ਧਾਤ ਵੀ ਬੰਦ ਹੋ ਜਾਂਦੀ ਹੈ, ਲੋਕਾਂ ਦੇ ਨਾਈਟ ਫਾਲ ਹੁੰਦੇ ਨੇ, ਜਿਹਨੂੰ ਸੁਪਨ ਦੋਸ਼ ਵੀ ਪੰਜਾਬੀ 'ਚ ਕਿਹਾ ਜਾਂਦਾ ਹੈ, ਉਹ ਵਾਰ-ਵਾਰ ਹੋਣ ਦੇ ਕਾਰਨ ਨਾਮਰਦੀ ਵਾਲੇ ਪਾਸੇ ਬੱਚੇ ਲਗੇ ਜਾ ਰਹੇ ਨੇ ਤੇ ਢਿੱਲੇਪਨ ਦਾ ਸ਼ਿਕਾਰ ਹੋ ਜਾਂਦੇ ਨੇ।
ਠੀਕ ਹੈ।
ਤੇ ਉਹ ਬਿਲਕੁਲ ਠੀਕ ਹੋ ਜਾਂਦਾ ਜਦੋਂ ਮੈਡੀਸਨ ਦੇਈ ਦੀ। ਇੱਕ ਤਾਂ ਇਹਦੇ ਵਿੱਚੋਂ ਵਾਲਾਂ ਦਾ ਤੇਲ ਹੈ।
ਜੀ, ਜੀ।
ਆਹ ਤਾਂ ਅਸੀਂ ਡ੍ਰੌਪਸ ਦਿੰਦੇ ਹਾਂ ਧੁੰਨੀ 'ਚ ਪਾਉਣ ਵਾਸਤੇ। ਅੱਛਾ। ਜਿਨ੍ਹਾਂ ਨੂੰ ਸ਼ੂਗਰ ਹੈ ਜਾਂ ਸਰੀਰ ਦੀ ਕੋਈ ਵੀ ਪ੍ਰੋਬਲਮ ਹੈ।
ਓਕੇ।
ਇਹ ਵਾਲਾਂ ਵਾਸਤੇ ਤੇਲ ਬਣਾਇਆ ਹੋਇਆ ਹੈ। ਜਿਨ੍ਹਾਂ ਦੇ ਵਾਲ ਝੜਦੇ ਆ, ਲੰਬੇ ਨਹੀਂ ਹੋ ਰਹੇ, ਦੋ ਮੂੰਹੇ ਨੇ, ਇਹ ਸਾਰਾ ਉਹਨਾਂ ਨੂੰ ਕਵਰ ਕਰ ਜਾਂਦਾ ਹੈ।
ਠੀਕ ਹੈ, ਠੀਕ ਹੈ।
ਤੇ ਜੇਕਰ ਮਤਲਬ ਕੋਈ ਇਸੇ ਪ੍ਰੋਬਲਮ ਦਾ ਸ਼ਿਕਾਰ ਹੈਗਾ ਢਿੱਲੇਪਣ ਦਾ, ਤਾਂ ਉਹ ਇਹ ਦੋ ਗੋਲੀ ਅਸੀਂ ਦਿੰਦੇ ਹਾਂ ਤਾਂ ਬਿਲਕੁਲ ਠੀਕ ਹੋ ਜਾਂਦਾ ਹੈ।
ਵੈਸੇ ਆਪਾਂ ਜਿਵੇਂ ਹੁਣ ਛੁਹਾਰੇ ਵਾਲਾ ਦੱਸਣਾ ਹੈ ਨੁਸਖਾ, ਇਹਨੂੰ ਹਫ਼ਤਾ ਭਰ ਯੂਜ਼ ਕਰਨ, ਹਫ਼ਤੇ ਕੁ ਬਾਅਦ ਰਿਜ਼ਲਟ ਵੇਖਣ, ਜੇ ਨਹੀਂ ਗੱਲ ਬਣਦਾ ਤੇ ਉਹ ਦਵਾਈ ਮੰਗਾ ਸਕਦੇ ਸਾਡੇ ਕੋਲੋਂ।
ਠੀਕ ਹੈ।
ਅਸੀਂ ਪੇਸ਼ੈਂਟ ਦੇ ਨਾਲ ਗੱਲਬਾਤ ਤੋਂ ਸਾਨੂੰ ਪਤਾ ਲੱਗਦਾ ਵੀ ਉਹਦੇ ਨਾਲ ਉਹਨੂੰ ਕੀ ਪ੍ਰੋਬਲਮ ਹੈ ਤੇ ਕਿਹੜੀ ਮੈਡੀਸਨ ਯੂਜ਼ ਕਰਨੀ ਹੈ।
ਠੀਕ ਹੈ।
ਤਾਂ ਬਿਲਕੁਲ ਠੀਕ ਹੋ ਜਾਂਦਾ। ਹੁਣ ਬਵਾਸੀਰ ਨੂੰ ਲੈ ਲਈਏ, ਲੋਕ ਮੋਹਕਿਆਂ ਦੇ ਸ਼ਿਕਾਰ ਨੇ, ਉੱਥੋਂ ਬਲੱਡ ਆਉਂਦਾ ਰਹਿੰਦਾ ਹੈ ਤੇ ਉਹ ਅਸੀਂ ਖਵਾਈ ਦੀ ਹੈ 15 ਕੁ ਦਿਨ ਦਵਾਈ, ਬਿਲਕੁਲ ਠੀਕ। ਤੇ ਨੁਸਖਾ ਜਿਹੜਾ ਹੈ ਉਹ ਪੇਸ਼ੈਂਟ ਸਮਝ ਲੈਣ। ਆਹ ਛੁਹਾਰਾ ਲੈਣਾ, ਇਹਨੂੰ ਰਾਤ ਨੂੰ ਭਿਉਂ ਦੇਣਾ।
ਛੁਹਾਰੇ ਨੂੰ ਭਿਉਂ ਤਾ ਜੀ, ਠੀਕ ਹੈ।
ਰਾਤ ਨੂੰ ਭਿਉਂ ਦਿੱਤਾ, ਸਵੇਰੇ ਉੱਠਣਾ ਹੈ, ਇੱਕ ਲੌਂਗ ਲੈਣਾ ਹੈ।
ਠੀਕ ਹੈ।
ਇੱਕ ਲੌਂਗ ਨੂੰ ਗਿੜਕ ਕੱਢ ਲੈਣੀ ਇਹਦੀ।
ਠੀਕ ਹੈ।
ਠੀਕ ਹੈ।
ਠੀਕ ਹੈ।
ਤੇ ਗਿੜਕ ਕੱਢ ਕੇ ਤੇ ਲੌਂਗ ਜਿਹੜਾ ਹੈ ਉਹਨੂੰ ਵਿੱਚ ਪਾ ਦੇਣਾ ਹੈ।
ਠੀਕ ਹੈ।
ਗਿੜਕ ਵਾਲੀ ਥਾਂ ਤੇ।
ਠੀਕ ਹੈ।
ਤੇ ਇਹਨੂੰ ਮੱਖਣ ਦੇ ਨਾਲ ਲਬੇੜਨਾ ਹੈ।
ਅੱਛਾ, ਲਬੇੜਨਾ ਜੀ।
ਹਾਂ, ਮੱਖਣ ਦੇ ਨਾਲ ਐਵੇਂ ਮੱਖਣ ਲਾ ਕੇ ਉੱਪਰ।
ਠੀਕ ਹੈ।
ਘੱਟੋ ਘੱਟ ਇੰਨਾ ਮੱਖਣ ਹੋਣਾ ਚਾਹੀਦਾ।
ਕਿਆ ਬਾਤ!
ਠੀਕ ਹੈ। ਉਹ ਪੇਸ਼ੈਂਟ ਜਿਹੜਾ ਹੈ ਉਹ ਡੇਲੀ ਖਾ ਲਵੇ।
ਠੀਕ ਹੈ।
ਤੇ ਨਜ਼ਾਰਾ ਬੱਝ ਜਾਏਗਾ। ਔਰ ਡੇਲੀ ਇੱਕ ਲੈਣਾ, ਸਵੇਰੇ ਖਾਲੀ ਪੇਟ। ਇਹਦੇ ਨਾਲ ਸਰੀਰਕ ਵੀਕਨੈਸ ਵੀ ਕਵਰ ਹੋਵੇਗੀ।
ਠੀਕ ਹੈ।
ਸਰੀਰਕ ਵੀਕਨੈਸ ਤੋਂ ਇਲਾਵਾ ਜਿਹੜੀ ਉਹਨੂੰ ਗੁਪਤ ਰੋਗ ਦੀ ਪ੍ਰੋਬਲਮ ਚੱਲਣ ਡਈ ਹੈ, ਜਿਹੜਾ ਉਹਨੂੰ ਕਰੰਟ ਨਹੀਂ ਆ ਰਿਹਾ, ਤੇ ਉਹ ਇਹਦੇ ਨਾਲ ਜਿਹੜਾ ਹੈ ਖੂਨ ਦਾ ਸਰਕਲ ਚੱਲ ਪਊਗਾ, ਉਹਦੀਆਂ ਨਾੜਾਂ ਜਿਹੜੀਆਂ ਮਰੀਆਂ ਨੇ ਉਹਨਾਂ 'ਚ ਜਾਨ ਆਉਣ ਲੱਗ ਪਏਗੀ। ਜੇਕਰ ਨਹੀਂ ਆਉਂਦੀ ਤਾਂ ਫਿਰ ਉਹ ਸਾਡੇ ਨਾਲ ਕੰਟੈਕਟ ਕਰੇ, ਫਿਰ ਅਸੀਂ, ਮਤਲਬ ਮੈਂ ਹੁਣ ਨੰਬਰ ਦੱਸ ਦਿੰਦਾ। ਤੇ 95924 05224।
ਜੀ।
ਤੇ 98556 28302।
ਜੀ।
ਡਾਕਟਰ ਗੁਰਚਰਨ ਸਿੰਘ।
ਜੀ।
ਤੇ ਆਊਟਸਾਈਡ ਬਾਂਸੀ ਗੇਟ, ਨੇੜੇ ਦੇਵ ਸਮਾਜ ਕਾਲਜ, ਫਿਰੋਜ਼ਪੁਰ ਸਿਟੀ।
ਠੀਕ ਹੈ। ਜੀ, ਜੀ।
ਤੇ ਜੇਕਰ ਕਿਸੇ ਕੋਲੋਂ ਲੌਂਗ ਵਾਲਾ ਨੁਸਖਾ ਨਹੀਂ ਅਪਣਾਇਆ ਜਾਂਦਾ ਜਾਂ ਉਹ ਅਪਣਾ ਅਪਣਾ ਕੇ ਦੁਖੀ ਹੋਇਆ ਪਿਆ ਵੀ ਮੈਂ ਤਾਂ ਯਾਰ ਇਹ ਜਿਹੇ ਟੋਟਕੇ ਅਪਣਾ ਕੇ ਬਹੁਤ ਔਖਾ, ਤਾਂ ਫਿਰ ਉਹ ਸਾਡੀ ਆਹ ਜਿਹੜੀ ਗੋਲੀ ਖਾ ਕੇ ਵੇਖੇ।
ਠੀਕ ਹੈ। ਠੀਕ ਹੈ।
ਔਰ ਇਹਦੇ ਨਾਲ ਜਿਹੜੀ ਆਹ ਗੋਲੀ ਅਸੀਂ ਦਿੰਦੇ ਹਾਂ, ਬਹੁਤ ਜ਼ਿਆਦਾ ਰਿਜ਼ਲਟ ਨੇ।
ਠੀਕ ਹੈ।
ਇਹ ਅਸੀਂ ਇਹ ਪਰਮਾਨੈਂਟ ਠੀਕ ਕਰਨ ਵਾਸਤੇ ਮੈਡੀਸਨ ਹੈ।
ਓਕੇ।
ਜੇਹੜੇ ਮਤਲਬ ਪੇਸ਼ੈਂਟ ਨੂੰ ਅਸੀਂ ਦਿੰਦੇ ਹਾਂ, ਇਹਨੂੰ ਪਰਮਾਨੈਂਟ ਦੇਈ ਦੀ ਹੈ। ਤੇ ਪਰਮਾਨੈਂਟ ਵੀ ਇਹ ਜਦੋਂ ਇਹਨੂੰ ਲਗਾਤਾਰ ਅਸੀਂ ਯੂਜ਼ ਕਰਾਉਂਦੇ ਹਾਂ ਇਹਦੇ ਨਾਲ, ਤਾਂ ਮਰੀਜ਼ ਪੱਕੇ ਤੌਰ ਤੇ ਠੀਕ ਹੋ ਜਾਂਦਾ।
ਠੀਕ ਹੈ।
ਇਹ ਨਹੀਂ ਕਿ ਵੀ ਗੋਲੀ ਖਾਧੀ, ਟਾਈਮ ਪਾਸ ਕੀਤਾ ਤੇ ਫਿਰ ਉਹ ਜਿਹਾ ਹੋ ਜਾਏਗਾ, ਐਵੇਂ ਨਹੀਂ ਹੈ। ਪਰਮਾਨੈਂਟ ਠੀਕ ਹੋ ਜਾਏਗਾ। ਤੇ ਅਸੀਂ ਨਾਲੋਂ ਨਾਲ ਉਹਨਾਂ ਦਾ ਟਾਈਮ ਪਾਸ ਵੀ ਕਰਾਈ ਦਾ। ਇਹ ਨਹੀਂ ਆਖੀ ਦਾ ਵੀ ਉਹ ਮਹੀਨੇ ਬਾਅਦ ਹੀ ਜਾ ਕੇ ਉਹਨੂੰ ਅਸਰ ਹੋਏਗਾ। ਮਹੀਨਾ ਕਦੋਂ ਆਇਆ ਅਗਲੇ ਲਈ?
ਠੀਕ ਹੈ।
ਜਿਹੜਾ ਅੱਜ ਬਿਮਾਰ ਹੈ ਉਹਨੂੰ ਮਹੀਨਾ ਕਦੋਂ ਆਇਆ?
ਠੀਕ ਹੈ।
ਇਸ ਕਰਕੇ ਅਸੀਂ ਪਹਿਲੇ ਦਿਨ ਤੋਂ ਰਿਜ਼ਲਟ ਦਿੰਦੇ ਹਾਂ।
ਠੀਕ ਹੈ।
ਔਰ ਪੇਸ਼ੈਂਟ ਨੂੰ ਪਰਮਾਨੈਂਟ ਠੀਕ ਕਰਨ ਵਾਸਤੇ ਨਾਲ ਮੈਡੀਸਨਾਂ ਬਾਕੀ ਵੀ ਦੇਈ ਦੀਆਂ ਨੇ।
ਓਕੇ।
ਔਰ ਪੱਕਾ ਠੀਕ ਹੋ ਜਾਂਦਾ।